ਪਰ ਕੰਧਾਂ ਦੇ ਕੰਨ ਹੁੰਦੇ ਨੇ। ਖਬਰਾਂ ਉੱਡ ਗਈਆਂ, ਬੜੇ ਬੜੇ ਜਥੇ ਰੋਸ ਦੇ ਵਿੱਚ ਆਪਣੇ ਹਰਮੰਦਰ ਸਾਹਿਬ ਮੁਕੱਦਸ ਸਥਾਨ ਵੱਲ ਵਧਣ ਲੱਗੇ ਨੇ। ਸਰਕਾਰਾਂ ਬੜੀਆਂ ਚੇਤੰਨ ਨੇ, ਕਰਫਿਊ ਵਿੱਚ ਥੋੜ੍ਹੀ ਜਿਹੀ ਢਿੱਲ ਦਿੰਦੇ ਨੇ। ਜਿੰਨੀ ਵੀ ਵੱਧ ਤੋਂ ਵੱਧ ਸੰਗਤ ਹਰਮੰਦਰ ਸਾਹਿਬ ਪ੍ਰਵੇਸ਼ ਹੋ ਸਕਦੀ ਹੈ, ਹੋਣ ਦਿੰਦੇ ਨੇ। ਕਾਫਲਿਆਂ ਦੇ ਕਾਫਲੇ ਦਰਬਾਰ ਸਾਹਿਬ ਵੱਲ ਆ ਰਹੇ ਸਨ। ਔਰ ਯਾਦ ਰੱਖਿਓ, ਭਿੰਡਰਾਂ ਵਾਲੇ ਸੰਤਾਂ ਨੇ ਇੱਕ ਮੀਟਿੰਗ ਸੱਦ ਲਈ ਹੈ। ਕੋਈ ਸ਼ਿਕਨ ਨਹੀਂ ਹੈ ਚਿਹਰੇ ਤੇ। ਸਿੰਘਾਂ ਨੂੰ ਆਖਣ ਲੱਗੇ, ਸਿੰਘੋ, ਅੱਜ ਸਮਾਂ ਆ ਗਿਆ ਹੈ, ਸਿਰ ਦੇਣਾ ਪੈਣਾ ਹੈ ਕੌਮ ਦੇ ਲਈ। ਤੁਹਾਡੀ ਮੀਟਿੰਗ ਇਸ ਲਈ ਸੱਦੀ ਹੈ, ਜਿਨ੍ਹਾਂ ਦੇ ਕੋਲ ਦੋ ਦੋ ਹਥਿਆਰ ਨੇ, ਇੱਕ ਇੱਕ ਹਥਿਆਰ ਜਮ੍ਹਾਂ ਕਰਾ ਦਿਓ, ਕਿਉਂਕਿ ਹਜ਼ੂਰ ਸਾਹਿਬ ਤੋਂ ਮਹਾਂਪੁਰਸ਼ ਬਾਬਾ ਸ਼ੀਸ਼ਾ ਸਿੰਘ ਜੀ, ਕਾਰ ਸੇਵਾ ਲੰਗਰ ਸਾਹਿਬ ਵਾਲਿਆਂ ਦੇ 40 ਸਿੰਘ ਧਰਮ ਯੁੱਧ ਮੋਰਚੇ ਵਿੱਚ ਹਿੱਸਾ ਲੈਣ ਲਈ ਆਏ ਨੇ। ਉਹਨਾਂ ਨੂੰ ਹਥਿਆਰ ਦੇਣੇ ਨੇ। ਫੌਜ ਦੀ ਗਿਣਤੀ ਬੜੀ ਹੈ, ਸਾਡੇ ਨਾਲੋਂ ਕਈ ਗੁਣਾ ਵੱਧ ਹੈ, ਪਰ ਅਸੀਂ ਪਹਿਲ ਨਹੀਂ ਕਰਨੀ, ਕਿਉਂਕਿ ਕਲਗੀਧਰ ਦਾ ਸਾਨੂੰ ਹੁਕਮ ਹੈ, ਬਲਾਚਾਰਗੀ ਦੁਰਮਿਆਂ ਆਮਦਮ, ਬਾ ਤਦਬੀਰ ਤੀਰ ਓ ਤੁਫੰਗ ਆਮਦਮ। ਕਲਗੀਧਰ ਨੇ ਕਿਹਾ ਸੀ, ਔਰੰਗਜ਼ੇਬ, ਮੈਂ ਖੁਸ਼ੀ ਨਾਲ ਹਥਿਆਰ ਨਹੀਂ ਉਠਾਏ, ਲਾਚਾਰ ਹੋ ਕੇ ਉਠਾਏ ਨੇ। ਤੂੰ ਪ੍ਰੇਮ ਦੀ ਭਾਸ਼ਾ ਨਹੀਂ ਸਮਝਦਾ। ਭਿੰਡਰਾਂ ਵਾਲੇ ਕਹਿੰਦੇ, ਅਸੀਂ ਪਹਿਲ ਨਹੀਂ ਕਰਨੀ, ਪਹਿਲ ਆਰਮੀ ਕਰੇਗੀ ਇੰਡੀਆ ਦੀ, ਪਰ ਕਿਧਰੇ ਪਰਿਕਰਮਾ ਵਿੱਚ ਛਾਤਾ ਬਰਦਾਰ ਫੌਜੀ ਹੈਲੀਕਾਪਟਰਸ ਰਾਹੀਂ ਉਤਾਰੇ ਗਏ ਤੇ ਯਾਦ ਰੱਖਿਓ, ਫਿਰ ਏਦਾਂ ਰੱਸਿਆਂ ਤੋਂ ਸੁੱਟਣੇ ਨੇ ਜਿਵੇਂ ਬੇਰੀ ਤੋਂ ਬੇਰ ਸੁੱਟੀਦੇ ਨੇ। ਇਹ ਵੀ ਯਾਦ ਰੱਖਿਓ, ਇੱਕ ਗੋਲੀ ਦੇ ਨਾਲ ਇੱਕ ਦੀ ਜਾਨ ਲੈਣੀ ਜ਼ਰੂਰੀ ਹੈ। ਇਨਸਾਨੀਅਤ ਦੇ ਦੁਸ਼ਮਣ ਚੜ੍ਹ ਕੇ ਆ ਰਹੇ ਨੇ, ਐਵੇਂ ਅਜਾਈਂ ਅਸਲਾ ਨਹੀਂ ਫੂਕਣਾ। ਇਮਤਿਹਾਨ ਦੀ ਘੜੀ ਹੈ, ਸਿਰ ਦਿੱਤਿਆਂ ਬਿਨਾਂ ਹੁਣ ਧਰਮ ਦੀ ਰਾਖੀ ਸੰਭਵ ਨਹੀਂ। ਮਰਦ ਗੱਜਦਾ ਹੈ। ਇਹ ਵਾਧੂ ਦੀਆਂ ਬਾਤਾਂ ਨਹੀਂ। 2 ਜੂਨ ਨੂੰ ਮੀਡੀਆ ਨੇ ਜਿੰਨੀਆਂ ਵੀ ਉਹਨਾਂ ਦੀਆਂ ਇੰਟਰਵਿਊਜ਼ ਲਈਆਂ, ਯੂਟਿਊਬ ਤੇ ਸੁਣ ਸਕਦੇ ਹੋ। ਮੌਤ ਨੂੰ ਵੇਖ ਕੇ ਮਰਦ ਦੇ ਚਿਹਰੇ ਤੇ ਰੰਚਕ ਮਾਤਰ ਵੀ ਸ਼ਿਕਨ ਨਹੀਂ ਆਇਆ। 3 ਜੂਨ ਦਾ ਦਿਹਾੜਾ ਚੜ੍ਹਿਆ, ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਹੈ। ਜਾਣ ਬੁੱਝ ਕੇ ਕਰਫਿਊ ਵਿੱਚ ਢਿਲਿਆਈ ਕੀਤੀ ਗਈ। ਔਰ ਜੇ ਕਿਤੇ ਸਿਟੀਜ਼ਨ ਫਾਰ ਡੈਮੋਕ੍ਰੇਸੀ ਦੀ ਰਿਪੋਰਟ ਪੜ੍ਹੋ ਤੇ ਉਹਦੇ ਵਿੱਚ ਸਾਫ਼ ਜ਼ਿਕਰ ਹੈ, ਸਰਕਾਰ ਦੀ ਬਦਨੀਅਤ ਸੀ, ਜਾਣ ਕੇ ਕਰਫਿਊ ਵਿੱਚ ਢਿੱਲ ਦਿੱਤੀ ਗਈ ਸੀ।
ਤਾਂ ਕਿ ਬਜ਼ੁਰਗ, ਬੀਬੀਆਂ, ਬੱਚੇ, ਨੌਜਵਾਨ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਅੰਦਰ ਵੱਧ ਤੋਂ ਵੱਧ ਇਕੱਠੇ ਹੋਣ, ਇਹਨਾਂ ਦੀਆਂ ਤਿੰਨ ਨਸਲਾਂ ਮਿੱਟੀ 'ਚ ਮਿਲਾਈਆਂ ਜਾਣ। ਇਹ ਬਜ਼ੁਰਗ ਹੱਕ ਮੰਗਦੇ ਨੇ, ਨਹੀਂ ਛੱਡਣੇ। ਕੱਲ੍ਹ ਜਵਾਨ ਮੰਗਣਗੇ, ਅੱਜੇ ਹੀ ਮਿਟਾ ਦਿਓ। ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਬਾਲੜੇ ਹੱਕ ਮੰਗਣਗੇ, ਇਹ ਤੀਜੀ ਪੀੜ੍ਹੀ ਵੀ ਮਿਟਾ ਦਿਓ। ਕੋਈ ਵਾਰਨਿੰਗ ਨਹੀਂ ਦਿੱਤੀ ਗਈ। ਜਦੋਂ ਭੀੜ ਇਕੱਠੀ ਹੋ ਗਈ, ਸੰਗਤ ਇਕੱਠੀ ਹੋ ਗਈ, ਅਚਾਨਕ ਕਰਫਿਊ ਟਾਈਟ ਕੀਤਾ ਗਿਆ, ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ। 4 ਜੂਨ ਦਾ ਦਿਨ ਚੜ੍ਹਿਆ, ਅੰਮ੍ਰਿਤ ਵੇਲੇ 5 ਵਜੇ ਦਾ ਸਮਾਂ ਹੈ। ਤੋਪ ਦਾ ਪਹਿਲਾ ਗੋਲਾ ਸਿੰਧੀਆਂ ਦੀ ਧਰਮਸ਼ਾਲਾ ਤੇ ਵੱਜਾ ਹੈ। 2000 ਤੋਂ ਉੱਪਰ ਛਾਤਾ ਬਰਦਾਰ ਸਿਪਾਹੀ ਹੈਲੀਕਾਪਟਰਸ ਨੇ ਪਰਕਰਮਾ ਵਿੱਚ ਲਾਹੇ ਨੇ। ਜਨਰਲ ਸ਼ਬੇਗ ਸਿੰਘ ਦੇ ਬਣਾਏ ਮੋਰਚੇ ਐਸੇ ਸਨ। ਸਿੰਘਾਂ ਨੇ ਐਸੀ ਟਿਕਾਣਿਓਂ ਗੋਲੀਆਂ ਦੀ ਵਰਖਾ ਕੀਤੀ, ਦੁਸ਼ਮਣ ਦੇ ਗਿੱਟੇ ਛਲਨੀ ਹੋ ਗਏ। ਗਿੱਟੇ ਜਦੋਂ ਮਿੱਟੀ ਮਿੱਟੀ ਹੋਏ, ਦੁਸ਼ਮਣ ਪਰਕਰਮਾ ਵਿੱਚ ਡਿੱਗਿਆ। ਦੂਸਰਾ ਹੱਲਾ ਸਿੰਘਾਂ ਦੀਆਂ ਗੋਲੀਆਂ ਨੇ ਐਸਾ ਕੀਤਾ, ਖੋਪੜ ਛਾਤਾ ਬਰਦਾਰ ਫੌਜੀਆਂ ਦੇ ਏਦਾਂ ਉੱਡੇ ਨੇ, ਏਦਾਂ ਭੱਜੇ ਨੇ ਜਿਵੇਂ ਸ੍ਰੀ ਕ੍ਰਿਸ਼ਨ ਮਹਾਰਾਜ ਮੱਖਣ ਦੀ ਮਟਕੀ ਭੰਦੇ ਨੇ। ਮਿੱਝ ਏਦਾਂ ਉੱਡੀ ਹੈ ਜਿੱਦਾਂ ਮੱਖਣ ਉੱਡਦਾ ਹੈ। ਕੰਨਾਂ ਨੂੰ ਹੱਥ ਲੱਗ ਗਏ ਇੰਡੀਅਨ ਆਰਮੀ ਦੇ, ਜਿਹੜੇ ਆਂਹਦੇ ਸੀ ਅੱਧੇ ਘੰਟੇ ਵਿੱਚ ਭਿੰਡਰਾਂਵਾਲੇ ਦੀਆਂ ਮਸ਼ਕਾਂ ਬੰਨ੍ਹ ਕੇ ਲੈ ਆਵਾਂਗੇ। ਉਹ ਸੁਪਨੇ ਚਕਨਾਚੂਰ ਹੋ ਗਏ। ਗੋਲਾਬਾਰੀ ਇੰਨੀ ਵਰਸ ਰਹੀ ਹੈ, ਹਰਮੰਦਰ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਣ ਕਰਕੇ ਅਕਾਲ ਤਖਤ ਲਿਜਾਇਆ ਹੀ ਨਾ ਜਾ ਸਕਿਆ। ਹਰ ਕੀ ਪੌੜੀ ਹੀ ਮਹਾਰਾਜ ਨੂੰ ਟਿਕਾਉਣਾ ਪਿਆ। 5 ਜੂਨ ਦਾ ਅੰਮ੍ਰਿਤ ਵੇਲਾ ਹੋਇਆ, ਲੜਾਈ ਜਾਰੀ ਹੈ। ਕੰਪਲੈਕਸ ਹਰਮੰਦਰ ਸਾਹਿਬ ਦੇ ਇਰਦ ਗਿਰਦ ਟੈਂਕ ਵੀ ਨੇ। 11:30 ਵਜੇ ਸਵੇਰੇ ਸ੍ਰੀ ਗੁਰੂ ਰਾਮਦਾਸ ਜੀ ਨਿਵਾਸ ਦੇ ਅੰਦਰ ਜੋ ਵਿਸ਼ਾਲ ਟੈਂਕੀ ਹੈ, ਉਹਨੂੰ ਗੋਲੇ ਨਾਲ ਉਡਾਇਆ ਗਿਆ। ਗੋਲਿਆਂ ਦੀ ਤਾਬੜਤੋੜ ਬਾਰਿਸ਼ ਹੋਈ ਹੈ। ਮੌਤ ਦਾ ਤਾਂਡਵ ਹੈਲੀਕਾਪਟਰਸ ਰਾਹੀਂ ਮਚਾਇਆ ਜਾ ਰਿਹਾ ਹੈ। ਅਸਹਿ ਗਰਮੀ ਵਿੱਚ ਅਕਹਿ ਕਹਿਰ ਬਰਸ ਰਿਹਾ ਹੈ ਹਰਮੰਦਰ ਸਾਹਿਬ ਦੇ ਉੱਤੇ। ਅੰਮ੍ਰਿਤਸਰ ਦੇ ਲੋਕ ਡਰ, ਖੌਫ, ਗੁੱਸੇ ਦੇ ਨਾਲ ਭਰੇ ਹੋਏ ਨੇ। ਹਰਮੰਦਰ ਸਾਹਿਬ ਕੰਪਲੈਕਸ ਦੇ ਅੰਦਰ ਮਾਵਾਂ ਆਪਣੇ ਮਾਸੂਮ ਬੱਚਿਆਂ ਨੂੰ ਬੇਵਸੀ ਦੇ ਆਲਮ ਵਿੱਚ ਕਤਲ ਹੁੰਦਿਆਂ ਦੇਖ ਰਹੀਆਂ ਨੇ। ਮੋਰਚਿਆਂ ਵਿੱਚ ਜੁਝਾਰੂ ਸਿੰਘ ਡਟੇ ਹੋਏ ਨੇ, ਜੈਕਾਰਿਆਂ ਤੇ ਜੈਕਾਰੇ ਛੱਡਦੇ ਨੇ। ਕਦੇ ਕਦੇ ਸੰਗਤ ਦੀਆਂ ਚੀਕਾਂ, ਕਦੇ ਕਦੇ ਫੌਜੀਆਂ ਦੀਆਂ ਕੂਕਾਂ ਸੁਣਾਈ ਦਿੰਦੀਆਂ ਨੇ। ਜਿਹੜੇ ਸੂਰਮੇ ਲੜਦੇ ਨੇ, ਸਿਮਰਨ ਕਰਦੇ ਹੋਏ ਸ਼ਹਾਦਤ ਦੀ ਅਵਧੀ ਮਾਣ ਰਹੇ ਨੇ ਔਰ ਭਿੰਡਰਾਂਵਾਲਾ ਜਰਨੈਲ ਨਿਡਰਤਾ ਦੇ ਨਾਲ ਮੋਰਚੇ ਦੀ ਅਗਵਾਈ ਕਰ ਰਿਹਾ ਹੈ। 5 ਜੂਨ ਦੀਆਂ ਸ਼ਾਮਾਂ ਪੈ ਗਈਆਂ। ਫੌਜ ਦੇ ਕਮਾਂਡਰ ਮਨ ਹੀ ਮਨ ਹਾਰ ਮੰਨ ਚੁੱਕੇ ਨੇ। ਇੰਦਰਾ ਗਾਂਧੀ ਨੂੰ ਵਾਇਰਲੈਸ ਗਈ ਹੈ।
ਐ ਬੀਬੀ ਇੰਦਰਾ ਗਾਂਧੀ, it's hard to tackle Bhindranwale with light machine guns, heavy machine guns, with cannons. We should use Vijayanta tanks. ਇਹ ਭਿੰਡਰਾਂਵਾਲਾ ਤੋਪਾਂ ਨਾਲ ਕਾਬੂ ਨਹੀਂ ਆਉਂਦਾ, ਇਹ ਭਿੰਡਰਾਂਵਾਲਾ ਮਸ਼ੀਨ ਗੰਨਾਂ ਨਾਲ ਕਾਬੂ ਨਹੀਂ ਆਉਂਦਾ। ਜਿੰਨਾ ਚਿਰ ਵਿਜੰਤਾ ਟੈਂਕਾਂ ਨਾਲ ਗੋਲੇ ਨਹੀਂ ਮਾਰਾਂਗੇ, ਮਿਟੇਗਾ ਨਹੀਂ। ਇੰਦਰਾ ਗਾਂਧੀ ਨੇ ਹਾਮੀ ਭਰ ਦਿੱਤੀ। 5 ਜੂਨ ਰਾਤ 10 ਵਜੇ ਦਾ ਸਮਾਂ ਹੈ। ਹਰਮੰਦਰ ਸਾਹਿਬ ਕੰਪਲੈਕਸ ਵਿੱਚ ਟੈਂਕ ਦਾਖਲ ਹੋਏ। ਇੱਕ ਸੂਰਮਾ ਉੱਠਿਆ ਆਪਣਾ ਪਰਿਵਾਰ ਲੈ ਕੇ, ਭਾਈ ਮੋਹਰ ਸਿੰਘ, ਹਿੰਦੂ ਪਰਿਵਾਰ ਚੋਂ ਸੀ, ਸਿੰਘ ਸਜਿਆ ਸੀ, ਸਿੱਖ ਧਰਮ ਵਿੱਚ ਪ੍ਰਫੁੱਲਤ ਹੋਇਆ ਸੀ। ਸਰੀਰ ਨਾਲ ਬਰੂਦ ਬੰਨ੍ਹ ਕੇ, ਆਪਣੇ ਬੱਚਿਆਂ ਦੇ ਸਰੀਰ ਨਾਲ ਬਰੂਦ ਬੰਨ੍ਹ ਕੇ, ਦੋਵਾਂ ਧੀਆਂ ਤੇ ਘਰ ਵਾਲੀ ਸਮੇਤ ਉਸ ਮਰਦ ਨੇ ਟੈਂਕਾਂ ਦੇ ਪਰਖੱਚੇ ਉਡਾ ਦਿੱਤੇ। ਇਹ ਉਹ 5 ਜੂਨ ਹੈ ਜਿੱਦਣ ਬਾਬਾ ਠਾਰਾ ਸਿੰਘ ਸ਼ਹੀਦ ਹੋਏ, ਜਨਰਲ ਸ਼ਬੇਗ ਸਿੰਘ ਸ਼ਹੀਦ ਹੋਏ ਔਰ ਗੋਲਿਆਂ ਦੀ ਵਰਖਾ ਦੇ ਨਾਲ 5 ਜੂਨ ਦੀ ਰਾਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ। ਸਿਦਕੀ ਸੂਰਮੇ ਤੂੰਬਾ ਤੂੰਬਾ ਹੋ ਕੇ ਉੱਡ ਗਏ। ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਖਸਤਾ ਕਰ ਦਿੱਤੀ ਗਈ। 5 ਜੂਨ 1984 ਦੀ ਰਾਤ ਕਹਿਰ ਭਰੀ ਰਾਤ ਸੀ। ਇਉਂ ਸਮਝ ਲਓ, 20ਵੀਂ ਸਦੀ ਦੀ ਸਭ ਤੋਂ ਭਿਆਨਕ ਰਾਤ ਸੀ। 6 ਜੂਨ ਦਾ ਦਿਨ ਚੜ੍ਹਿਆ, ਆਖਰ ਜਿਸ ਨੂੰ ਖਤਮ ਕਰਨ ਵਾਸਤੇ ਟੈਂਕ ਲਿਆਂਦੇ ਗਏ ਸਨ, ਟੈਂਕਾਂ ਦੇ ਗੋਲੇ ਜਿਸ ਦਾ ਕੁਛ ਨਾ ਵਿਗਾੜ ਸਕੇ, ਉਹ ਮਰਦ ਭਿੰਡਰਾਂਵਾਲਾ ਆਪਣੀ ਇੱਛਾ ਦੇ ਅਨੁਸਾਰ ਸਾਥੀ ਭਾਈ ਅਮਰੀਕ ਸਿੰਘ ਨਾਲ, ਹੋਰਾਂ ਮਰਜੀਵੜਿਆਂ ਨੂੰ ਨਾਲ ਲੈ ਕੇ ਆਪਣੀ ਮਨ ਭਾਉਂਦੀ ਜਗ੍ਹਾ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ, ਜਿੱਥੇ ਅੱਜ ਨਿਸ਼ਾਨ ਸਾਹਿਬ ਨੇ, ਆ ਗੱਜਿਆ ਹੈ। ਗੋਲੀਆਂ ਦੀ ਵਰਖਾ ਹੋਈ, ਇੱਕ ਬਰਸਟ ਭਿੰਡਰਾਂਵਾਲੇ ਸੰਤਾਂ ਨੂੰ ਲੱਗਾ। ਉਹ ਸੂਰਮਾ ਗੁਰੂ ਹਰਗੋਬਿੰਦ ਸਾਹਿਬ ਦੀ ਗੋਦ ਵਿੱਚ ਸ਼ਹਾਦਤ ਦੀ ਅਵਧੀ ਮਾਣ ਗਿਆ। ਭਾਈ ਅਮਰੀਕ ਸਿੰਘ ਜੀ ਸ਼ਹੀਦ ਹੋਏ। ਇਹਨੂੰ ਬਾਣੀ ਆਂਹਦੀ ਹੈ, ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੈ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਜਿਹੜਾ ਗੁਰੂ ਲਈ ਸੀਸ ਦਿੰਦਾ ਹੈ, ਉਹਨੂੰ ਗੁਰੂ ਦੀ ਗੋਦ ਮਿਲਦੀ ਹੈ। ਭਾਰਤ ਵਰਸ਼ ਦੀ ਆਰਮੀ ਨੇ ਆਪਣੇ ਸਿਵਿਲੀਅਨਸ ਤੇ ਹੀ ਹਮਲਾ ਕੀਤਾ ਸੀ। ਇਹ ਦੁਨੀਆ ਵਿੱਚ ਇਕਲੌਤੀ ਉਦਾਹਰਣ ਸੀ। ਅੱਜ ਤਾਈਂ ਐਸਾ ਇਸ ਰੂਏ ਜ਼ਮੀਨ ਤੇ ਕਦੇ ਨਹੀਂ ਸੀ ਹੋਇਆ। Tank, helicopters, air force border ਤੇ ਵਰਤੀ ਜਾਂਦੀ ਹੈ ਆਪਣੇ ਦੇਸ਼ ਦੇ ਵਸਨੀਕਾਂ ਨੂੰ ਮਾਰਨ ਲਈ ਨਹੀਂ। ਪਰ ਇੰਦਰਾ ਗਾਂਧੀ ਦਸੰਬਰ 1984 ਦੀ ਇਲੈਕਸ਼ਨ ਜਿੱਤਣ ਲਈ ਭਿੰਡਰਾਂਵਾਲੇ ਨੂੰ ਖਲਨਾਇਕ ਸਾਬਤ ਕਰਕੇ ਆਪ ਨਾਇਕ ਬਣਨਾ ਚਾਹੁੰਦੀ ਸੀ। ਖੈਰ, ਇਹਦਾ ਤੀਰ ਨਿਸ਼ਾਨੇ ਤੇ ਲੱਗਾ ਹੈ। ਸੈਂਕੜੇ ਸਿੰਘ ਸ਼ਹੀਦ ਹੋਏ, ਸਿੰਘਣੀਆਂ ਸ਼ਹੀਦ ਹੋਈਆਂ, ਬੱਚੇ ਸ਼ਹੀਦ ਹੋਏ, ਕੋਹ ਕੋਹ ਕੇ ਮਾਰੇ ਗਏ। 9-9 ਮਹੀਨਿਆਂ ਦੇ ਬੱਚੇ ਉੱਪਰ ਨੂੰ ਉਛਾਲ ਕੇ ਗੋਲੀਆਂ ਨਾਲ ਛਲਨੀ ਕੀਤੇ ਗਏ। ਖੈਰ, ਇਹਨਾਂ ਨੂੰ ਛੋਟੇ-ਛੋਟੇ ਬਾਲੜੇ ਵੀ ਅੱਤਵਾਦੀ ਜਾਪਦੇ ਸਨ, ਕਿਉਂਕਿ ਸਿੱਖ ਜਗਤ ਦੇ ਇਹ ਉਹ ਵਾਰਸ ਸਨ ਜਿਨ੍ਹਾਂ ਸਿੱਖੀ ਨੂੰ ਪ੍ਰਫੁੱਲਤ ਕਰਕੇ ਅਬਦਾਲੀਆਂ ਨੂੰ ਵੰਗਾਰਨਾ ਸੀ, ਇੰਦਰਾ ਗਾਂਧੀ ਵਰਗੀਆਂ ਨੂੰ ਵੰਗਾਰਨਾ ਸੀ। ਅੱਜ ਇਹ ਤੀਜੀ ਪੀੜ੍ਹੀ ਸਾਡੀ ਮਿਟਾਈ ਜਾ ਰਹੀ ਸੀ। ਹੁਣ ਆ ਜਾਓ ਆਰਮੀ ਦੇ ਨੁਕਸਾਨ ਤੇ।
ਜਨਰਲ ਸਿਨਹਾ ਨੂੰ ਵਾਚਿਓ, ਜਨਰਲ ਬਰਾੜ ਦੀਆਂ ਬਾਤਾਂ ਸੁਣਿਓ। ਐਟ ਅ ਟਾਈਮ ਇਹ ਡਿਸੀਜਨ ਨਹੀਂ ਲਏ ਜਾਂਦੇ, ਐਟ ਅ ਟਾਈਮ ਇਹ ਲਿਖਤਾਂ ਪ੍ਰਗਟ ਨਹੀਂ ਕੀਤੀਆਂ ਜਾਂਦੀਆਂ ਵੀ ਇੰਨਾ ਨੁਕਸਾਨ ਆਰਮੀ ਦਾ ਹੋਇਆ। ਇਹਨੂੰ ਘਟਾ ਕੇ ਦਿਖਾਉਂਦੇ ਨੇ, ਕਿਧਰੇ ਸਿੱਖ ਜੋਸ਼ੋ ਖਰੋਸ਼ ਵਿੱਚ ਨਾ ਆ ਜਾਣ। ਅਸਲ ਦੇ ਵਿੱਚ ਜਿਹੜੀਆਂ ਲਿਖਤਾਂ ਮਿਲਦੀਆਂ ਨੇ, ਇਹ ਬਰਾੜ ਤੇ ਸਿਨਹਾ ਵਰਗੇ ਇੰਡੀਅਨ ਆਰਮੀ ਦੇ ਆਗੂ ਕਹਿੰਦੇ ਨੇ, ਭਾਰਤ ਵਰਸ਼ ਦੀ ਆਰਮੀ ਦਾ ਜਿੰਨਾ ਨੁਕਸਾਨ 1984 ਦੇ ਬਲੂ ਸਟਾਰ ਦਰਮਿਆਨ ਹੋਇਆ ਹੈ, ਓਨਾ ਨੁਕਸਾਨ 1962 ਦੀ ਇੰਡੋ ਚਾਈਨੀਜ਼ ਵਾਰ, 1971 ਦੀ ਇੰਡੋ ਪਾਕਿਸਤਾਨੀ ਵਾਰ ਵਿੱਚ ਰਲਾ ਕੇ ਵੀ ਨਹੀਂ ਹੋਇਆ। ਹਜ਼ਾਰਾਂ ਦੀ ਗਿਣਤੀ ਵਿੱਚ ਸਿਪਾਹੀ ਮਿੱਟੀ ਮਿਲਾਏ ਨੇ ਭਿੰਡਰਾਂਵਾਲੇ ਦੇ ਸਾਥੀਆਂ ਨੇ, ਟਰੱਕਾਂ